ਸ਼੍ਰੀ ਚਮਕੌਰ ਸਾਹਿਬ ਬੀਬੀ ਸ਼ਰਨ ਕੌਰ ਖਾਲਸਾ ਕਾਲਜ ਸ਼੍ਰੀ ਚਮਕੌਰ ਸਾਹਿਬ ਰੂਪਨਗਰ ਵੱਲੋਂ ਨਗਰ ਕੀਰਤਨ ਇਹ ਦੁਸ਼ਹਿਰੇ ਦੇ ਸ਼ੁਭ ਅਵਸਰ ਤੇ ਦੋਸਤੋ ਨਗਰ ਕੀਰਤਨ ਹੈ ਜੀ। ਹੋਰ ਵੀਰ, ਸੋ ਦੇਖੋ ਜੀ, ਇਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਕਰਤੱਵ ਦਿਖਾਏ ਜਾ ਰਹੇ ਆ ਜੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਵਾਰੀ ਪਿੱਛੇ ਆ ਰਹੀ ਹੈ ਜੀ। ਉਸ ਤੋਂ ਮੂਹਰੇ ਮੂਹਰੇ ਜਿਹੜੇ ਨੌਜਵਾਨ ਆ ਪਾਣੀ ਛਿੜਕ ਕੇ ਝਾੜੂ ਮਾਰਦੇ ਹੋਏ ਸੁੱਚਮ ਕਰਦੇ ਆ ਰਹੇ ਆ ਜੀ। ਸੋ ਦੇਖੋ ਦੋਸਤੋ, ਮੂਹਰੇ ਮੂਹਰੇ ਪਾਣੀ ਦਾ ਟੈਂਕਰ ਜਾ ਰਿਹਾ, ਪਾਣੀ ਛਿੜਕਦਾ ਸੜਕ ਦੇ ਉੱਤੇ ਤੇ ਨੌਜਵਾਨ ਨਾਲ ਦੀ ਨਾਲ ਝਾੜੂ ਲੈ ਕੇ ਜਿਹੜਾ ਹੈਗਾ ਸਫਾਈ ਕਰਦੇ ਜਾ ਰਹੇ ਆ ਜੀ। ਤੇ ਫੁੱਲਾਂ ਦੀ ਵਰਖਾ ਆ ਜਿਹੜੇ ਨਗਾਰਾ ਵਜਾ ਰਹੇ ਆ ਸੇਵਾਦਾਰ ਗੁਰੂ ਦੀਆਂ ਲਾਡਲੀਆਂ ਫੌਜਾਂ। ਸੋ ਸੰਗਤਾਂ ਵੱਲੋਂ ਉਹਨਾਂ ਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਤੇ ਪੰਜ ਪਿਆਰੇ ਜਿਹੜੇ ਨਿਸ਼ਾਨ ਸਾਹਿਬ ਹੱਥ 'ਚ ਲੈ ਕੇ ਅੱਗੇ ਅੱਗੇ ਪੈਰਵੀ ਕਰਦੇ ਆ ਰਹੇ ਆ ਜੀ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਨਿਸ਼ਾਨ ਸਾਹਿਬ ਆ। ਪੰਜ ਪਿਆਰਿਆਂ ਦਾ ਸਰੂਪ ਗੁਰੂ ਦੇ ਸਿੱਖਾਂ ਨੇ ਧਾਰਿਆ ਹੋਇਆ ਤੇ ਸਵਾਰੀ ਦੇ ਵਿੱਚ ਸ਼੍ਰੀ ਚਮਕੌਰ ਸਾਹਿਬ ਜੀ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਗੁਰਦੁਆਰਾ ਤੋਂ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਵਾਰੀ ਆ ਰਹੀ ਹੈ ਜੀ।
ਸੋ ਪੰਜ ਪਿਆਰਿਆਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਜੀ।